ਕਿ ਆਸੀ ਨੇੜੇ ਇੱਕ ਦੂਜੇ ਦੇ ਲਾਗੇ ਰਹਿੰਦੇ ਆ ਪਹਿਲੀ ਗੱਲ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਕਿਉਂਕਿ ਗਨਸ਼ੌਟ ਗੁੰਡ ਆ ਉਹਦਾ ਹੀ ਇਸ ਅੰਡਰ ਗੋਇੰਗ ਸਰਜਰੀ ਚੱਲ ਰਹੀ ਆ 2 2.5 ਘੰਟੇ ਲੱਗਣਗੇ ਡਾਕਟਰਸ ਦੇਰ ਮੁਤਾਬਕ ਹੀ ਇਸ ਸਟੇਬਲ ਔਰ 2 ਘੰਟੇ ਬਾਅਦ ਉਹ ਬਰੀਫ ਦੇਣਗੇ ਜੜੀ ਕੁਝ মিডিਆ ਚੈਨਲਸ ਤੇ ਇਹ ਗੱਲ ਆਈ ਸੀ ਉਹਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਔਰ ਫੈਮਿਲੀ ਨੂੰ ਮਿਲਣ ਤੋਂ ਬਾਅਦ ਕਿਉਂਕਿ ਜਿਹੜੇ ਹੈੱਡ ਨੇ ਪਾਰਕ ਹਸਪਤਲ ਦੇ ਉਹਨਾਂ ਕੋਲ ਬੈਠ ਕੇ ਡਾਕਟਰਸ ਨਾਲ ਡਿਸਕਸ਼ਨ ਹੋਈ ਕਿਉਂਕਿ ਅਸੀਂ ਦੋਨੋਂ ਬੈਚ ਵਿੱਚ ਹਾਂ ਇਸ ਕਰਕੇ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਗਨ ਸ਼ਾਟ ਗੁੰਡਿਆ ਸਟੇਬਲ ਹੈ ਔਰ ਉਹਨਾਂ ਦੀ ਸਰਜਰੀ ਚੱਲ ਰਹੀ ਹੈ 2.5 ਘੰਟੇ ਸਰਜਰੀ ਲੱਗੇਗੀ ਡਾਕਟਰਸ ਦੇ ਮੁਤਾਬਕ ਹਾਰਟ ਫੰਕਸ਼ਨ ਬਿਲਕੁਲ ਠੀਕ ਹੈ ਜਿਵੇਂ ਦੇਖਦੇ ਜੀ ਜੋ ਫਰਾਡ ਦੀ ਗੱਲ ਕੀਤੀ ਗਈ ਹੈਗੀ ਐਜ਼ ਇਆਈਪੀਐਸ ਰਿਟਾਇਰਡ ਨਾ ਬਲਕਿ ਕਿਵੇਂ ਦੇਖ ਰਹੇ ਸਾਰਾ ਦੇਖੋ ਇੱਕ ਰਿਕੁਐਸਟ ਕਰਨਾ ਚਾਹੂੰਗਾ ਕਿ ਇਹਦੀ ਬੈਕਗ੍ਰਾਉਂਡ ਕੀ ਆ ਇਹ ਸਾਰਾ ਕੁਝ ਕਿਵੇਂ ਹੋਇਆ ਆ ਅ ਮੈਂ ਚਾਹੂੰਗਾ ਕਿ ਜਿਹੋ ਜੇ ਮੈਂ ਫੈਮਿਲੀ ਨਾਲ ਬੈਠ ਕੇ ਭਈ ਇੰਨੇ ਸਾਲ ਅਸੀਂ ਇਕੱਠੇ ਰਹੇ ਆ ਤੇ ਨਾਲੇ ਸਾਡਾ ਘਰ ਇੱਕ ਦੂਜੇ ਦਾ ਮਸਾ 800 ਮੀਟਰ ਦੀ ਦੂਰੀ ਤੇ ਆ ਦੋਨੇ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਨੇ ਬਾਕੀ ਗੱਲਾਂ ਪਰਿਵਾਰ ਦੀਆਂ ਕੋਈ ਜਿਹੜੀ ਜੜੀ ਮੀਡੀਆ ਚ ਘੁੰਮ ਰਹੀ ਆ ਉਹਦੀ ਮੈਂ ਕੋਈ ਤਾਇਦ ਨਹੀਂ ਕਰਨਾ ਚਾਹੁੰਦਾ ਐਸ ਵੇਲੇ ਸਿਰਫ ਇਹ ਨਹੀਂ ਗੱਲ ਐ ਕਿ ਉਹਨਾਂ ਨੂੰ ਚੈਸਟ ਦੇ ਵਿੱਚ ਗਨ ਸ਼ਾਟ ਗੂੰਡਿਆ ਡਾਕਟਰਸ ਦੇ ਮਤਲਬ ਕੋ ਸਟੇਬਲ ਐ ਫੈਮਿਲੀ 2 2.5 ਘੰਟੇ ਲਈ ਉਹਨਾਂ ਦੀ ਸਰਜਰੀ ਹੋਏਗੀ ਸੱਜੇ ਚ ਲੈ ਕੇ ਗਏ ਨੇ ਅੱਧਾ ਘੰਟਾ ਪਹਿਲਾਂ ਸਰਜਰੀ ਤੋਂ ਬਾਅਦ ਬਰੀਫ ਜ਼ਰੂਰ ਪਵੇਗੀ ਤੇ ਫੈਮਿਲੀ ਚ ਕੋਈ ਦੇ ਦੇਗਾ ਜਾਂ ਡਾਕਟਰ ਦੇ ਦੇਣਗੇ ਫੋਰ ਦਾ ਟਾਈਮਿੰਗ ਐ ਇੰਨਾ ਐ ਕਿ ਗਨ ਸ਼ਾਟ ਗੂੰਡਿਆ ਉਹਨਾਂ ਦੀ ਚੈਸਟ ਦੇ ਵਿੱਚ ਲੰਗਸ ਦੀ ਇੰਜਰੀ ਐ ਉਹ ਬੜੀ ਕੈਪੇਬਲ ਟੀਮ ਹਸਪੀਟਲ پارک ਹਸਪੀਟਲ ਦੀ ਸਰਜਰੀ ਚ ਲੱਗੀ ਆ ਉਹਨਾਂ ਦੇ ਮੁਤਾਬਿਕ 2 2.5 ਘੰਟੇ ਲੱਗਣਗੇ ਬਟ ਹੀ ਇਜ਼ ਫॉर ਦਾ ਟਾਈਮਿੰਗ ਜੋ ਫॉर ਦਾ ਟਾਈਮ ਨਹੀਂ ਜੋ ਮੈਂ ਆਪ ਅਸੈਸ ਕਰਕੇ ਸੀਓ ਜਿਹੜੇ ਡਾਕਟਰ ਰਜੋਲ ਨੇ ਉਹਨਾਂ ਨੂੰ ਮਿਲਣ ਤੋਂ ਬਾਅਦ ਆਇਆ ਕਿ ਹੀ ਇਸ ਟੇਪ ਕਿਉਂਕਿ ਅਸੀਂ ਨੇੜੇ ਇੱਕ ਦੂਜੇ ਦੇ ਲਾਗੇ ਰਹਿੰਦੇ ਆ ਪਹਿਲੀ ਗੱਲ ਤੇ ਮੈਂ ਇਹ ਕਹਿਣਾ ਚਾਹਾਂਗਾ ਕਿ ਕਿਉਂਕਿ ਗਨ ਸ਼ਾਟ ਗੂਂਡ ਆ ਉਹ ਦਾ ਹੀ ਇਸ ਅੰਡਰ ਗੋਇੰਗ ਸਰਜਰੀ ਚੱਲ ਰਹੀ ਆ 2 2.5 ਘੰਟੇ ਲੱਗਣਗੇ ਡਾਕਟਰਸ ਦੇਰ ਮੁਤਾਬਕ ਹੀ ਸਟੇਬਲ ਔਰ 2 ਘੰਟੇ ਬਾਅਦ ਉਹ ਬਰੀਫ ਦੇਣਗੇ ਜੜੀ ਕੁਝ ਮੀਡੀਆ ਚੈਨਲਸ ਤੇ ਇਹ ਗੱਲ ਆਈ ਸੀ ਉਹਨੂੰ ਮੈਂ ਕਲੀਅਰ ਕਰਨਾ ਚਾਹੁੰਦਾ ਔਰ ਫੈਮਿਲੀ ਨੂੰ ਮਿਲਣ ਤੋਂ ਬਾਅਦ ਕਿਉਂਕਿ ਜਿਹੜੇ ਹੈੱਡ ਨੇ ਪਾਰਕ ਹਸਪੀਟਲ ਦੇ ਉਹਨਾਂ ਕੋਲ ਬੈਠ ਕੇ ਡਾਕਟਰਸ ਨਾਲ ਡਿਸਕਸ਼ਨ ਹੋਈ ਕਿਉਂਕਿ ਅਸੀਂ ਦੋਨੋਂ ਬੈਚ ਵਿੱਚ ਹਟੇ ਆ ਇਸ ਕਰਕੇ ਇੱਕ ਗੱਲ ਕਲੀਅਰ ਕਰਨਾ ਚਾਹੁੰਦਾ ਕਿ ਗਨ ਸ਼ਾਟ ਲੂੰਡਿਆ ਸਟੇਬਲ ਹੈ ਔਰ ਉਹਨਾਂ ਦੀ ਸਰਜਰੀ ਚੱਲ ਰਹੀ ਹੈ 2 2.5 ਘੰਟੇ ਸਰਜਰੀ ਲੱਗੇਗੀ ਡਾਕਟਰ ਦੇ ਮੁਤਾਬਕ ਹਾਰਟ ਫੰਕਸ਼ਨ ਬਿਲਕੁਲ ਠੀਕ ਹੈ ਜੀ ਜੋ ਫੌਟ ਦੀ ਗੱਲ ਕੀਤੀ ਗਈ ਹੈ ਜਿਵੇਂ ਐਸ ਆਈ ਪੀ ਐਸ ਰਿਟਾਇਰਡ ਹਨ ਆਪ ਦੇ ਨਾਲ ਲੋਕ ਜੀ ਕਿਵੇਂ ਦੇਖ ਰਹੇ ਸਾਰਾ ਇਹ ਦੇਖੋ ਇੱਕ ਰਿਕੁਐਸਟ ਕਰਨਾ ਚਾਹੁੰਗਾ ਕਿ ਇਹਦੀ ਬੈਕਗ੍ਰਾਉਂਡ ਕੀ ਆ ਇਹ ਸਾਰਾ ਕੁਝ ਕਿਵੇਂ ਹੋਇਆ ਆ ਅ ਮੈਂ ਚਾਹਾਂਗਾ ਕਿ ਜਿਹੋ ਜੇ ਮੈਂ ਫੈਮਿਲੀ ਨਾਲ ਬੈਠ ਕੇ ਭਈ ਐਨੇ ਸਾਲ ਅਸੀਂ ਇਕੱਠੇ ਰਹੇ ਆ ਤੇ ਨਾਲੇ ਸਾਡਾ ਘਰ ਇੱਕ ਦੂਜੇ ਦਾ ਮਸਾ 800 ਮੀਟਰ ਦੀ ਦੂਰੀ ਤੇ ਆ ਦੋਨੇ ਪਰਿਵਾਰ ਇੱਕ ਦੂਜੇ ਨੂੰ ਜਾਣਦੇ ਨੇ ਬਾਕੀ ਗੱਲਾਂ ਪਰਿਵਾਰ ਦੀਆਂ ਕੋਈ ਜਿਹੜੀ ਜਿਹੜੀ ਮੀਡੀਆ ਚ ਘੁੰਮ ਰਹੀ ਆ ਉਹਦੀ ਮੈਂ ਕੋਈ ਤਾਇਦ ਨਹੀਂ ਕਰਨਾ ਚਾਹੁੰਦਾ ਐਸ ਵੇਲੇ ਸਿਰਫ ਇਹ ਨਹੀਂ ਗੱਲ ਐ ਕਿ ਉਹਨਾਂ ਨੂੰ ਚੈਸਟ ਦੇ ਵਿੱਚ ਗਨ ਸ਼ਾਟ ਲੂੰਡਿਆ ਡਾਕਟਰਸ ਦੇ ਮਤਾਬਕ ਉਹ ਸਟੇਬਲ ਆ ਫੈਮਿਲੀ 2 3 ਕੈਂਟਲੀ ਉਹਨਾਂ ਦੀ ਸਰਜਰੀ ਹੋਏਗੀ ਸੱਜੇ ਚ ਲੈ ਕੇ ਗਏ ਨੇ ਅੱਧਾ ਘੰਟਾ ਪਹਿਲਾਂ ਸਰਜਰੀ ਤੋਂ ਬਾਅਦ ਬਰੀਫ ਜ਼ਰੂਰ ਪਵੇਗੀ ਤੇ ਫੈਮਿਲੀ ਚ ਕੋਈ ਦੇ ਦੇਗਾ ਜਾਂ ਡਾਕਟਰ ਦੇ ਦੇਣਗੇ ਫੋਰ ਦਾ ਟਾਈਮਿੰਗ ਇੰਨਾ ਹੈ ਕਿ ਗਨ ਸ਼ਾਟ ਹੁੰਦਾ ਹੈ ਉਹਨਾਂ ਦੀ ਚੈਸਟ ਦੇ ਵਿੱਚ ਲੰਗਸ ਦੀ ਇੰਜਰੀ ਹੈ ਉਹ ਬੜੀ ਕੈਪੇਬਲ ਟੀਮ ਹਸਪੀਟਲ پارک ਹਸਪੀਟਲ ਦੀ ਸਰਜਰੀ ਚ ਲੱਗੀ ਹੈ ਉਹਨਾਂ ਦੇ ਮੁਤਾਬਿਕ 2 3 ਘੰਟੇ ਲੱਗਣਗੇ ਬਟ ਹੀ ਇਜ਼ ਫੋਰ ਦਾ ਟਾਈਮਿੰਗ ਜੋ ਔਰ ਦਾ ਟਾਈਮ ਨਹੀਂ ਜੋ ਮੈਂ ਆਪ ਅਸੈਸ ਕਰਕੇ ਸੀਓ ਜਿਹੜੇ ਡਾਕਟਰ ਰਜੋਲ ਨੇ ਉਹਨਾਂ ਨੂੰ ਮਿਲਣ ਤੋਂ ਬਾਅਦ ਆਇਆ ਕਿ ਹੀ ਇਸ ਟੇਪ